ਹੜ੍ਹਾਂ ਦੀ ਮਾਰ ਹੇਠ ਡੁੱਬ ਰਿਹਾ ਵੀ ਥੋਨੂੰ ਮੇਲਿਆਂ ਦੀ ਪਈ ਆ। ਭਾਜੀ, ਜੇ ਅਸੀਂ ਮੇਲੇ ਨਹੀਂ ਲਾਵਾਂਗੇ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨਹੀਂ ਲਾਵਾਂਗੇ, ਕਿਵੇਂ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ? ਪੋਸਟ ਨਹੀਂ ਪਾਉਂਦੇ। ਅਸੀਂ ਆਉਣ ਲੱਗੇ ਵੀ ਕਈ ਪਰਿਵਾਰਾਂ ਦੀ ਸੇਵਾ ਕਰਕੇ ਆਏ ਹਾਂ। ਅਸੀਂ ਜਦੋਂ ਤੋਂ ਗਾਉਣਾ ਸਟਾਰਟ ਕੀਤਾ, ਜਦੋਂ ਤੋਂ ਅਸੀਂ ਮਿਹਨਤ ਕਰਦੇ ਸੀ, ਜਦੋਂ ਤੋਂ ਕਮਾਉਣ ਲੱਗੇ ਹਾਂ, ਉਦੋਂ ਤੋਂ ਹੀ ਅਸੀਂ ਦਸਵੰਧ ਕੱਢਦੇ ਹਾਂ, ਕਈ ਪਰਿਵਾਰ ਪਾਲਦੇ ਹਾਂ, ਪਰ ਅਸੀਂ ਕਦੇ ਪੋਸਟ ਨਹੀਂ ਪਾਈ। ਸੌਰੀ ਜੇ ਤੁਹਾਨੂੰ ਇਹ ਕੋਈ ਇੱਦਾਂ ਲੱਗਿਆ ਹੋਊਗਾ ਵੀ ਇਹਨਾਂ ਨੇ ਹੈਲਪ ਨਹੀਂ ਕੀਤੀ, ਨਾਲ ਨਹੀਂ ਖੜ੍ਹੇ। ਕਿਸੇ ਦਾ ਚੋਲਾ ਟੁੱਟ ਗਿਆ ਸੀ, ਆਪਣੇ ਪਿੰਡੋਂ ਹੀ ਸੀਗੇ ਉਹ, ਅਸੀਂ ਉਹਨਾਂ ਦਾ ਚੋਲਾ ਪਵਾ ਕੇ ਆਏ ਹਾਂ। ਅਸੀਂ 15 ਗੇੜੇ ਮੈਨੂੰ ਲੱਗਦਾ ਸੀ ਨਾ ਹਸਪੀਟਲ ਦੇ ਲਾ ਕੇ ਫਿਰ ਅਸੀਂ ਇੱਧਰ ਨੂੰ ਚੜ੍ਹੇ ਹਾਂ। ਤੇ ਹੋਰ ਪਰਿਵਾਰਾਂ ਨੂੰ ਅਸੀਂ ਹੈਲਪ ਪਾ ਕੇ ਫੋਨ ਤੋਂ, ਤੁਸੀਂ ਸਾਡੇ ਤੋਂ ਦੇਖ ਸਕਦੇ ਹੋ, ਅਸੀਂ ਪੈਸੇ ਪਾ ਕੇ ਵੀ ਆਏ ਹਾਂ।
ਉਹ ਵੀ ਗਰੀਬ ਬੰਦੇ ਸੀ। ਮੰਤਰੀ ਹੋ ਗਏ ਜਾਂ ਹੋਰ ਕਿੱਦਾਂ ਹੋ ਗਏ, ਕਰਦੇ ਆ ਬਹੁਤ ਲੋਕ ਇਦਾਂ ਕਰਦੇ, ਇਕੱਲੇ ਦਿਖਾਵਾ ਕਰਨ ਹੀ ਜਾਂਦੇ ਹਨਾ। ਪਰ ਜਿਹੜੇ ਜਿਨ੍ਹਾਂ ਨੂੰ ਦਰਦ ਹੁੰਦਾ, ਜਿਵੇਂ ਹੁਣ ਮਨਕੀਰਤ ਵੀਰ ਬਹੁਤ ਵਧੀਆ ਕਰ ਰਿਹਾ ਹਨਾ।
ਇਹ ਤਾਂ ਜੀ ਨਸ਼ੇ ਨਾਲ ਓਵਰਡੋਜ਼ ਆ, ਉਹ ਦੇਖੋ ਕਿਵੇਂ ਕੀ ਕਰੀ ਜਾਂਦਾ। ਉਹ ਯਾਰ ਬੰਦੇ ਨੇ ਇੱਕ ਹਾਰਾ ਨਾ।
ਉਹਨੂੰ ਨਸ਼ਾ ਇਹ ਹੋਇਆ ਵਾ ਵੀ ਮੈਂ ਸੇਵਾ ਦਾ ਹੋਇਆ ਵਾ, ਇਹਨੂੰ ਪ੍ਰਮਾਤਮਾ ਵੱਲੋਂ ਨਸ਼ਾ ਹੋਇਆ ਵਾ, ਉਹ ਨਸ਼ਾ ਨਹੀਂ।
ਹਾਂਜੀ ਹਾਂਜੀ, ਉਹ ਸਿਚੁਏਸ਼ਨ ਦੇਖ ਕੇ ਉਹਨੂੰ ਜੋਸ਼ ਚੜਿਆ। ਜੱਗ ਨੂੰ ਜਿੱਤ ਨਹੀਂ ਸਕਦੇ ਵੀ ਸਾਡਾ ਦੱਸਣਾ, ਅਸੀਂ ਇਹ ਫਰਜ਼ ਸਮਝਿਆ ਵੀ ਅਸੀਂ ਦੱਸ ਦਈਏ, ਕਿਉਂਕਿ ਅਸੀਂ ਕਦੇ ਕੋਈ ਪੋਸਟ ਨਹੀਂ ਪਾਈ ਸੀ।
ਮੈਂ ਤਾਂ ਬਾਬੇ ਨਾਨਕ ਨੂੰ ਵੀ ਕਹਿੰਦਾ ਸੀ ਨਾ, ਜਿਵੇਂ ਕਹਿੰਦੇ ਹੋ ਬੇਗੀਆਂ ਗੋਲਿਆਂ ਕੋਲੋਂ ਜੱਕੇ ਜਿੱਤ ਨਹੀਂ ਹੁੰਦੇ, ਹੋ ਮਾੜੀਆਂ ਨੀਤਾਂ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ, ਹੋ ਬਿਨ ਜਿਗਰੇ ਤੋਂ ਹੱਥ ਬਲਦੀ ਵਿੱਚ ਪੈਂਦੇ ਨਹੀਂ ਹੁੰਦੇ, ਹੋ ਪੈਂਦੇ ਨਹੀਂ ਹੁੰਦੇ, ਓਏ ਅਣਖੀ ਬੰਦੇ ਨਾਲ ਕਤੀੜਾਂ ਓਏ ਖੈਂਦੇ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, DailyPostPunjabi ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ brampton ਵਿਖੇ ਮੌਜੂਦ ਹਾਂ ਔਰ ਆਉਂਦੀ 13 ਤਰੀਕ ਨੂੰ ਜਿਹੜਾ ਵੁੱਡਬਾਈਨ ਸੈਂਟਰ ਦੀ ਗਰਾਊਂਡਾਂ ਦੇ ਵਿੱਚ ਜਿਹੜਾ ਪੰਜਾਬ ਡੇ ਮੇਲਾ ਹੋਣ ਜਾ ਰਿਹਾ ਔਰ ਇਹ ਪਿਛਲੇ ਕਈ ਦਹਾਕਿਆਂ ਤੋਂ ਮੇਲਾ ਹੁੰਦਾ ਜੀ ਔਰ ਉਹਦੇ 'ਚ ਵੱਖ-ਵੱਖ ਕਲਾਕਾਰ ਹਿੱਸਾ ਲੈਂਦੇ ਨੇ ਔਰ ਜਿਸ ਦੇ ਵਿੱਚ ਰਵਾਇਤੀ ਖੇਡਾਂ ਵੀ ਹੁੰਦੀਆਂ ਬੱਚਿਆਂ ਦੀਆਂ ਹੋਣ, ਬਜ਼ੁਰਗਾਂ ਦੀਆਂ ਹੋਣ, ਕਬੂਤਰਬਾਜ਼ੀਆਂ ਲੈ ਕੇ ਟਰੱਕ ਸ਼ੋਅ, ਹਰ ਤਰ੍ਹਾਂ ਦੇ ਜਿਹੜਾ ਉੱਥੇ ਈਵੈਂਟ ਹੁੰਦਾ। ਔਰ ਮੇਰੇ ਨਾਲ ਇਸ ਵੇਲੇ ਦੋਗਾਣਾ ਜੋੜੀ ਆ ਔਰ ਜੇ ਆਪਾਂ ਗੱਲ ਕੀਤੀ ਜਾਵੇ ਸਿੰਗਰਾਂ ਦੀ, ਉਹਨਾਂ ਦੇ ਵਿੱਚ ਜਿਹੜੇ ਸੁਰਿੰਦਰ ਮਾਨ ਨੇ ਔਰ ਮੇਰੇ ਨਾਲ ਕੰਮੂ ਜੀ ਨੇ। ਸੋ ਪਹਿਲਾਂ ਤਾਂ DailyPostPunjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਪੰਜਾਬੀਆਂ ਦਾ ਤਹਿ ਦਿਲ ਤੋਂ thanks ਕਰਨਾ ਚਾਹੁੰਦੀ ਹਾਂ ਜੀ। ਇਸੇ ਨਾਲ ਹੀ DailyPostPunjabi ਤੇ ਭੁਪਿੰਦਰ ਗਰੇਵਾਲ ਜੀ, ਤੁਹਾਡਾ ਬਹੁਤ ਬਹੁਤ thank you ਜੀ, ਤੁਸੀਂ ਸਾਨੂੰ ਸਰੋਤਿਆਂ ਦੇ ਰੂਬਰੂ ਕਰਾ ਰਹੇ ਹੋ। ਸੋ ਜਸਵਿੰਦਰ ਭਾਜੀ, ਇਹ ਮੇਲਾ ਕਾਫੀ ਲੌਂਗ ਟਾਈਮ ਤੋਂ ਇਹ ਮੇਲਾ ਸਟਾਰਟ ਹੋਇਆ ਹੋਇਆ, ਅਸੀਂ ਕਾਫੀ ਵਾਰੀ ਇਸ ਮੇਲੇ 'ਚ ਸ਼ਿਰਕਤ ਕੀਤੀ ਆ ਤੇ ਇਸ ਵਾਰੀ ਵੀ ਬਹੁਤ ਜ਼ਿਆਦਾ ਭਾਜੀ ਸਪੋਰਟ ਕਰਦੇ ਆ ਮੇਲੇ ਤੇ, ਪੰਜਾਬ ਤੋਂ ਆਰਟਿਸਟਾਂ ਨੂੰ ਬੁਲਾਉਂਦੇ ਨੇਗੇ, ਬਹੁਤ ਜ਼ਿਆਦਾ ਹੈਲਪਫੁਲ ਨੇ, ਬਹੁਤ ਹੀ ਵਧੀਆ ਮੇਲਾ ਕਰਵਾਉਂਦੇ ਨੇ, ਪੰਜਾਬੀਅਤ ਨਾਲ ਪੰਜਾਬ ਨਾਲ ਜੁੜੇ ਹੋਏ ਨੇ। ਸੋ ਇੱਕ ਗੱਲ ਭਾਜੀ ਮੈਂ ਜ਼ਰੂਰੀ ਕਹਿਣੀ ਚਾਹੁੰਦੀ ਹਾਂ ਤੁਹਾਡੇ ਡੇਲੀ ਪੋਸਟ ਦੇ ਮਾਧਿਅਮ ਰਾਹੀਂ। ਜਦੋਂ ਅਸੀਂ ਪੰਜਾਬ ਤੋਂ ਚੱਲੇ ਸੀ ਇਸ ਮੇਲੇ ਦੀ, ਅਸੀਂ ਰਸਤੇ 'ਚ ਪੋਸਟ ਪਾਈ ਸੀਗੀ ਕਿ ਅਸੀਂ ਮੇਲਾ 13 ਸਤੰਬਰ ਨੂੰ ਕੈਨੇਡਾ 'ਚ ਮੇਲਾ ਹੋ ਰਿਹਾ, ਪੰਜਾਬ ਡੇ ਮੇਲਾ ਹੋ ਰਿਹਾ ਤੇ ਤੁਸੀਂ ਸਾਰੇ ਜਾਣੇ ਨੇ ਹੁੰਮ ਹੁਮਾ ਕੇ ਪਹੁੰਚਣਾ। ਸੋ ਸਾਰੇ ਜਾਣੇ ਕਿੰਨੇ ਵੀਰਾਂ ਨੇ ਕਮੈਂਟ ਕੀਤੇ ਕਿ ਤੁਸੀਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਡੁੱਬ ਰਿਹਾ ਵੀ ਥੋਨੂੰ ਮੇਲਿਆਂ ਦੀ ਪਈ ਆ। ਭਾਜੀ, ਜੇ ਅਸੀਂ ਮੇਲੇ ਨਹੀਂ ਲਾਵਾਂਗੇ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨਹੀਂ ਲਾਵਾਂਗੇ, ਕਿਵੇਂ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਨਾ? ਫਿਰ ਤਾਂ ਸਾਡੀ ਆਪਣੀ ਰੋਟੀ ਦਾ ਵੀ ਹੀਲਾ ਬਹੁਤ ਔਖਾ ਹੋ ਜਾਊਗਾ। ਸੋ ਅਸੀਂ ਬਹੁਤ ਜ਼ਿਆਦਾ ਹੈਲਪਫੁੱਲ ਹਾਂ, ਅਸੀਂ ਕਦੇ ਵੀ ਪੋਸਟ ਨਹੀਂ ਪਾਉਂਦੇ। ਅਸੀਂ ਆਉਣ ਲੱਗੇ ਵੀ ਕਈ ਪਰਿਵਾਰਾਂ ਦੀ ਸੇਵਾ ਕਰਕੇ ਆਏ ਹਾਂ ਉਹਨਾਂ ਦੀ ਹੈਲਪ ਕਰਕੇ ਆਏ ਹਾਂ। ਸੋ ਅਸੀਂ ਮੈਡੀਕਲ ਹੈਲਪ ਵੀ ਕਰਦੇ ਹਾਂ। ਅਸੀਂ ਗਊਆਂ ਦੀ ਉੱਥੇ ਕੌਂਕੇ ਕਲਾਂ ਬਣਿਆ ਹੋਇਆ, ਜ਼ਖਮੀ ਗਊਆਂ ਦਾ ਹਸਪੀਟਲ ਬਣਿਆ ਹੋਇਆ, ਉੱਥੇ ਵੀ ਅਸੀਂ ਹਰ ਸਾਲ ਸੇਵਾ ਕਰਦੇ ਹਾਂ।
ਜ਼ਖਮੀ ਕੋਈ
ਅਸੀਂ ਬਿਨਾਂ ਹੜ੍ਹ ਤੋਂ, ਕਿਉਂਕਿ ਹੜ੍ਹ ਤਾਂ ਹੁਣ ਆਏ ਆ, ਅਸੀਂ ਜਦੋਂ ਤੋਂ ਗਾਉਣਾ ਸਟਾਰਟ ਕੀਤਾ, ਜਦੋਂ ਤੋਂ ਅਸੀਂ ਮਿਹਨਤ ਕਰਦੇ ਸੀ, ਜਦੋਂ ਤੋਂ ਕਮਾਉਣ ਲੱਗੇ ਹਾਂ, ਉਦੋਂ ਤੋਂ ਹੀ ਅਸੀਂ ਦਸਵੰਧ ਕੱਢਦੇ ਹਾਂ, ਕਈ ਪਰਿਵਾਰ ਪਾਲਦੇ ਹਾਂ, ਪਰ ਅਸੀਂ ਕਦੇ ਪੋਸਟ ਨਹੀਂ ਪਾਈ। ਸੌਰੀ ਜੇ ਤੁਹਾਨੂੰ ਇਹ ਕੋਈ ਇੱਦਾਂ ਲੱਗਿਆ ਹੋਊਗਾ ਵੀ ਇਹਨਾਂ ਨੇ ਹੈਲਪ ਨਹੀਂ ਕੀਤੀ, ਨਾਲ ਨਹੀਂ ਖੜ੍ਹੇ। ਅਸੀਂ ਧਰਨਿਆਂ ਦੇ ਵਿੱਚ ਵੀ ਨਾਲ ਖੜ੍ਹੇ ਹਾਂ, ਅਸੀਂ ਹੁਣ ਵੀ ਨਾਲ ਖੜ੍ਹੇ ਹਾਂ, ਅਸੀਂ ਪੰਜਾਬ ਆ ਕੇ ਵੀ ਨਾਲ ਖੜਾਂਗੇ। ਦੇਖੋ, ਤੁਹਾਡੇ ਸਿਰ 'ਤੇ ਹੀ, ਤੁਹਾਡੇ ਇਹਨਾਂ ਇਲਾਕਿਆਂ 'ਚੋਂ ਹੀ ਅਸੀਂ ਮੇਲੇ ਲਾਉਂਦੇ ਹਾਂ, ਇੱਥੋਂ ਹੀ ਅਸੀਂ ਰੋਟੀ ਰੋਜੀ ਸਾਡੀ ਚੱਲਦੀ ਆ। ਅਸੀਂ ਨਹੀਂ ਨਾਲ ਖੜਾਂਗੇ ਤਾਂ ਫਿਰ ਹੋਰ ਕੌਣ ਖੜੂਗਾ? ਪੰਜਾਬੀ ਮਿਊਜ਼ਿਕ ਇੰਡਸਟਰੀ ਸਾਰੀ ਸਾਰੀ ਦੀ ਸਾਰੀ ਨਾਲ ਖੜ੍ਹੀ ਆ। ਸੋ ਜਿਹੜੇ ਵੀ ਮੇਰੇ ਵੀਰ ਗਲਤ ਕਮੈਂਟ ਕਰਦੇ ਸੀ, ਜਿਹੜੇ ਗਾਉਣ ਵਾਲਿਆਂ ਨੂੰ ਨਚਾਰ ਤੱਕ ਵੀ ਕਹਿੰਦੇ ਸੀਗੇ, ਸੋ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਪੰਜਾਬੀ ਇੰਡਸਟਰੀ, ਮਿਊਜ਼ਿਕ ਇੰਡਸਟਰੀ ਸਾਰੀ ਦੀ ਸਾਰੀ ਨਾਲ ਆ ਜੀ। Thank you.
ਮਾਨ ਸਾਹਿਬ, ਕੀ ਕਹੋਗੇ? ਮੈਨੂੰ ਤਾਂ ਬੜੇ ਗੁੱਸੇ 'ਚ ਲੱਗ ਰਹੇ ਨੇ, ਕਿਉਂਕਿ ਠੀਕ ਆ ਆ ਜਾਂਦਾ ਨਹੀਂ,
ਨਹੀਂ ਨਹੀਂ,
ਹਾਂਜੀ
ਮੈਂ ਉਹੀ ਗੱਲ ਕਰਨ ਲੱਗਾ ਵੀ ਠੀਕ ਹੈ, ਬਾਹਰ ਵੀ ਅਸੀਂ ਗੱਲ ਕਰਦੇ ਸੀਗੇ, ਪਰ ਇਹ ਗੱਲ ਉਹਨਾਂ ਦੀ ਠੀਕ ਹੈ, ਕਿਉਂਕਿ ਇਹ ਕੋਈ ਜ਼ਰੂਰੀ ਨਹੀਂ। ਪਹਿਲਾਂ ਮੈਂ ਬਰਾੜ ਬਾਈ ਨੂੰ ਵੀ ਪੁੱਛ ਕੇ ਹਟਿਆ ਵੀ ਕੀ ਇਹ ਜਿਹੜੀਆਂ ਫੋਟੋਆਂ ਪਾ ਕੇ ਜਾਂ ਅਸੀਂ ਵੀਡੀਓ ਪਾ ਕੇ ਹੀ, ਮਤਲਬ ਜਿੰਨਾ ਚਿਰ ਅਸੀਂ ਦੱਸਦੇ ਨਹੀਂ ਕੀ ਸਾਨੂੰ ਓਨਾ ਚਿਰ ਅਸੀਂ ਸਾਨੂੰ ਵੀ ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਅਸੀਂ ਸੇਵਾ ਨਹੀਂ ਕਰ ਰਹੇ। ਜੇ ਅਸੀਂ ਫੋਟੋ ਪਾਵਾਂਗੇ, ਅਸੀਂ ਸ਼ਾਇਦ ਤਾਂ ਹੀ ਸੇਵਾ ਕਰਦੇ ਹਾਂ। ਤੁਸੀਂ ਕੀ ਕਹੋਗੇ?
ਭਾਜੀ, ਅਸੀਂ ਚੋਲਾ ਨਾ ਪਵਾ ਕੇ ਆਏ ਹਾਂ, ਕਿਸੇ ਦਾ ਚੋਲਾ ਟੁੱਟ ਗਿਆ ਸੀ, ਆਪਣੇ ਪਿੰਡੋਂ ਹੀ ਸੀਗੇ ਉਹ, ਅਸੀਂ ਉਹਨਾਂ ਦਾ ਚੋਲਾ ਪਵਾ ਕੇ ਆਏ ਹਾਂ। ਅਸੀਂ 15 ਗੇੜੇ ਮੈਨੂੰ ਲੱਗਦਾ ਸੀ ਨਾ ਹਸਪੀਟਲ ਦੇ ਲਾ ਕੇ ਫਿਰ ਅਸੀਂ ਇੱਧਰ ਨੂੰ ਚੜ੍ਹੇ ਹਾਂ। ਤੇ ਹੋਰ ਪਰਿਵਾਰਾਂ ਨੂੰ ਅਸੀਂ ਹੈਲਪ ਪਾ ਕੇ ਫੋਨ ਤੋਂ, ਤੁਸੀਂ ਸਾਡੇ ਤੋਂ ਦੇਖ ਸਕਦੇ ਹੋ, ਅਸੀਂ ਪੈਸੇ ਪਾ ਕੇ ਵੀ ਆਏ ਹਾਂ, ਹਨਾ, ਗਰੀਬ ਪਰਿਵਾਰਾਂ ਨੂੰ।
ਉਹ ਵੀ ਗਰੀਬ ਬੰਦੇ ਸੀ। ਜੰਮੂ ਕਸ਼ਮੀਰ ਤੱਕ ਵੀ ਪਾਉਣੇ ਜੀ।
ਮੈਂ ਗੁੱਸੇ 'ਚ ਨਹੀਂ ਹੈਗੀ ਸੀਗੀ, ਮੈਂ ਰੀਅਲ 'ਚ ਕਹਿ ਰਹੀ ਹਾਂ ਵੀ ਜਦੋਂ ਕਮੈਂਟ ਕੋਈ ਇੱਦਾਂ ਦੇ ਕਰਦਾ ਨਾ,
ਨਹੀਂ,
ਹਾਂ, ਨਹੀਂ, ਠੀਕ ਹੈ ਜੀ, ਗੁੱਸਾ
ਫਿਰ ਆਪਾਂ ਪੰਜਾਬੀ ਹਾਂ, ਹਨਾ, ਪਰ ਆਪਾਂ ਨੂੰ ਜਿਹੜੀ ਗੁੜ੍ਹਤੀ ਮਿਲੀ ਆ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੱਲੋਂ ਵੰਡ ਕੇ ਛਕਣ ਵਾਲੀ ਹੈ ਨਾ, ਸੋ ਆਪਾਂ ਵੰਡ ਕੇ ਛਕਦੇ ਹਾਂ, ਸਾਰੇ ਖਾਂਦੇ ਹਾਂ, ਸੋ ਹੈਲਪ ਵੀ ਕਰਦੇ ਹਾਂ ਤੇ ਚੜ੍ਹਦੀ ਕਲਾ 'ਚ ਵੀ ਰਹਿੰਦੇ ਹਾਂ। ਸੋ ਚੜ੍ਹਦੀ ਕਲਾ 'ਚ ਵੀ ਹਾਂ।
ਨਹੀਂ, ਦਿਲ 'ਚ ਜੋ ਹੋਣਾ ਬੋਲਣਾ ਚਾਹੀਦਾ ਜੀ।
ਹਾਂਜੀ
ਦੇਖੋ, ਜਦੋਂ ਤੁਸੀਂ ਕਿਸੇ ਲਈ ਕੁਛ ਕਰਦੇ ਹੋ, ਕਿਉਂਕਿ ਸਾਨੂੰ ਗੁਰੂ ਨੇ ਸਾਡੇ ਨੇ ਕਿਹਾ ਵੀ ਦਸਵੰਧ ਕੱਢਣਾ, ਤੇ ਜੇ ਆਪਾਂ ਆਪਦੀ ਕਿਰਤ ਕਮਾਈ ਦੇ ਵਿੱਚੋਂ ਕੁਛ ਕੱਢਦੇ ਹਾਂ, ਤੇ ਕਹਿੰਦੇ ਹੁੰਦੇ ਆ ਸਿਆਣੇ, ਉਹੀ ਗੱਲ ਉਹੀ ਆ ਗਈ ਵੀ ਜਿੰਨਾ ਚਿਰ ਰੌਲਾ ਨਹੀਂ ਨਾ ਪਾਉਂਦੇ, ਓਨਾ ਚਿਰ ਤਾਂ ਕਹਿੰਦੇ ਹੁੰਦੇ ਮਾਂ ਵੀ ਰੋਟੀ, ਮਾਂ ਵੀ ਦੁੱਧ ਨਹੀਂ ਦਿੰਦੀ ਬੱਚੇ ਨੂੰ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇਸ ਗੱਲ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਦੇਖੋ, ਤੁਸੀਂ ਤਾਂ ਉੱਥੋਂ ਆਏ ਹੋ, ਤੁਸੀਂ ਤਾਂ ਅੱਖੀਂ ਡਿੱਠਾ ਹਾਲ ਦੇਖਿਆ ਵਾ।
ਹਾਂਜੀ
ਜਿਵੇਂ ਬਾਈ ਹੁਣਾਂ ਨੇ ਵੀ ਕਿਹਾ ਵੀ ਆਪਾਂ ਫੰਡ ਰੇਜ਼ਿੰਗ ਵੀ ਕਰਨੀ ਆ, ਤੇ ਕੀ ਲੱਗਦਾ ਜੀ ਤੁਹਾਨੂੰ ਬਈ ਜੇ ਪੰਜਾਬ ਦੇ ਨਾਲ ਪੰਜਾਬ ਖੜਾ, ਕਿਉਂਕਿ ਉੱਥੇ ਇਹੀ ਕਿਹਾ ਜਾਂਦਾ ਵੀ ਅਸੀਂ ਆਪੇ ਆਪਦੇ ਲਈ ਖੜ ਜਾਂਗੇ ਤੇ ਅਸੀਂ ਆਪਣਿਆਂ ਦੀ ਤਾਂ ਮਦਦ ਕਰਾਂਗੇ ਹੀ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕਰਾਂਗੇ।
ਅਸੀਂ ਬੇਗਾਨਿਆਂ ਦੀ, ਤੇ ਤੁਸੀਂ ਕੀ ਸੋਚਦੇ ਹੋ?
ਇਹ ਜੀ ਜਿਹੜੀ ਹੁਣ ਮੱਧ ਜਿਹੜੀ ਹੁਣ ਚੱਲ ਰਿਹਾ, ਇਹ ਬਹੁਤ ਵੱਡੀ ਆਫਤ ਸੀਗੀ। ਇਹਦੇ ਲਈ ਨਾ ਆਪਣਾ ਜਿਵੇਂ ਅਸੀਂ ਹੋਰ ਕਰਦੇ ਰਹੇ ਨੇ, ਉਹ ਚਲੋ ਵੀ ਅਸੀਂ ਫਲਾਨਾ ਦੇ ਉਹ ਨਹੀਂ ਦਿਖਾਉਣਾ ਚਾਹੀਦਾ ਹਨਾ। ਉਹ ਅਸੀਂ ਆਪਦੀ ਸਰਧਾ ਨਾਲ ਕਰਦੇ ਵੀ ਪ੍ਰਮਾਤਮਾ ਨੇ ਦਿੱਤਾ, ਉਹਦੇ ਵਿੱਚੋਂ ਅਸੀਂ ਉਹਦੇ ਦਿੱਤੇ 'ਚ ਥੋੜ੍ਹਾ ਬਹੁਤਾ ਦਾਨ ਪੁੰਨ ਕਰਦੇ ਰਹੀਏ ਵੀ ਚੰਗੀ ਗੱਲ ਆ। ਪਰ ਜਿਹੜਾ ਹੁਣ ਐਡੀ ਆਫਤ ਆਈ, ਇਹਦੇ ਵਿੱਚ ਜਿਵੇਂ ਇੱਕ ਦੂਜੇ ਨੂੰ ਦੇਖ ਕੇ ਗਾਂਹ ਦੀ ਗਾਂਹ ਤੁਰਦੇ, ਜਿਵੇਂ ਕਲਾਕਾਰ ਵੀ ਉਹ ਕਰ ਵੀ ਸਾਰੇ ਹੀ ਨਾ, ਵੀ ਜ਼ਿਆਦਾ ਵੱਡਾ ਕੰਮ ਸੀਗਾ ਇਹਦੇ ਨਾਲ ਵੀ ਇਕੱਲਿਆਂ ਤੋਂ ਕੁਛ ਨਹੀਂ ਸੀ ਬਣਦਾ, ਵੀ ਸਾਰੇ ਸਾਡੇ ਸਿੰਗਰ ਭਰਾ ਜਿਹਨੇ ਹੋਰ ਵੀ ਜਿਹੜੇ ਵਧੀਆ ਹੈਗੇ ਆ, ਪ੍ਰਮਾਤਮਾ ਨੇ ਜਿਨ੍ਹਾਂ 'ਤੇ ਕਿਰਪਾ ਕਰੀ ਆ, ਜਿਵੇਂ ਜਿਵੇਂ ਕਿਰਪਾ ਕਰੀ ਆ ਪ੍ਰਮਾਤਮਾ, ਸਿੰਗਰ ਉਸ ਤੋਂ ਉੱਦਾਂ ਤਰੀਕੇ ਨਾਲ ਆਪਣੀ ਸੇਵਾ ਕਰ ਰਹੇ ਆ।
ਤੇ ਕਰਦੇ ਵੀ ਰਹਿਣੇ।
ਅਸੀਂ ਲੁਧਿਆਣੇ ਦੇ ਸਾਰੇ ਸਿੰਗਰ ਇਕੱਠੇ ਹੋ ਕੇ ਵੀ, ਪਹਿਲਾਂ ਦੀਪ ਢਿੱਲੋਂ ਜੀ ਨੇ ਵੀ ਪੋਸਟ ਪਾਈ ਆ, ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਸਾਰੇ ਪੈਸੇ ਇਕੱਠੇ ਕਰਕੇ ਅਸੀਂ ਹੈਲਪ ਕਰ ਰਹੇ ਹਾਂ ਜੀ।
ਪਰ ਜਿਵੇਂ ਜਿਵੇਂ ਬਾਈ ਉਹਨਾਂ ਨੇ ਵੀ ਕਿਹਾ, ਤੁਸੀਂ ਵੀ ਕਹਿੰਦੇ ਹੋ, ਆਪਾਂ ਚਲੋ ਤੁਸੀਂ ਕਿਹਾ ਵੀ ਅਸੀਂ ਪੋਸਟ ਨਹੀਂ ਪਾਈ, ਪਰ ਜਿਵੇਂ ਆਪਾਂ ਬਾਈ ਉਹਨਾਂ ਨੇ ਕਿਹਾ ਵੀ ਜੇ ਪੋਸਟ ਪਾਵਾਂਗੇ ਤਾਂ ਹੋਰ ਵੀ ਕੋਈ ਆ ਜਾਂਦਾ,
ਹਾਂਜੀ
ਹਾਂਜੀ
ਕਿਉਂਕਿ ਜਦੋਂ ਕਹਿੰਦੇ ਹੁੰਦੇ ਨਾ ਵੀ ਇੱਕ ਬੰਦਾ ਖੜਾ, ਮੰਨ ਲਓ ਇੱਥੇ ਇੱਕ ਪੰਜਾਬੀ ਨੂੰ ਕੁਛ ਹੋ ਗਿਆ, ਇੱਕ ਖੜੂ ਤੇ ਨਾਲ ਚਾਰ ਜ਼ਰੂਰ ਖੜਨਗੇ।
ਹਾਂਜੀ ਉਹ ਹਾਂਜੀ
ਹਾਂਜੀ
ਇਹ ਸਾਡੀ ਇੱਕ ਹਿਊਮਨ ਨੇਚਰ ਹੈ ਜਿਹਨੂੰ ਕਹਿ ਦਈਏ ਆਪਾਂ। ਤੇ ਉਹਦੇ 'ਚ ਕੀ ਹੁੰਦਾ ਜੀ, ਪਰ ਜੇ ਆਪਾਂ ਹੁਣ ਮੰਨ ਲਓ ਤੁਸੀਂ ਨਹੀਂ ਪਾਈ, ਪਰ ਤੁਸੀਂ ਕੀਤੀ ਹੈ, ਦਿਲੋਂ ਤੁਹਾਨੂੰ ਦਰਦ ਸੀ, ਤੁਸੀਂ ਬੋਲਿਆ, ਕਿਉਂਕਿ ਵੀ ਐਵੇਂ ਬਿਨਾਂ ਗੱਲ ਤੋਂ ਤੁਸੀਂ ਕਮੈਂਟ ਕਰੀ ਜਾਂਦੇ ਹੋ, ਭਾਈ ਤੁਹਾਨੂੰ ਪਤਾ ਤਾਂ ਹੈ ਨਹੀਂ ਕੁਛ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਤੁਹਾਨੂੰ ਲੱਗਦਾ ਵੀ ਕਿਉਂਕਿ ਕਈ ਵਾਰੀ ਇਹਦੀ ਦੁਰਵਰਤੋਂ ਵੀ ਜ਼ਿਆਦਾ ਹੋ ਜਾਂਦੀ ਆ, ਆਪਾਂ ਚਾਰ ਕੇਲੇ ਵੰਡ ਕੇ ਤੇ ਫੋਟੋ ਪਾ ਦਿੰਦੇ ਹਾਂ ਆਪਾਂ
ਹਾਂਜੀ ਹਾਂਜੀ ਹਾਂਜੀ।
ਫੋਟੋ ਪਾ ਦਿੰਦੇ, ਹਾਂਜੀ, ਉਹ
100 ਕੇਲਿਆਂ ਵਾਲੀ।
ਇੱਦਾਂ ਹੁੰਦਾ ਵੀ ਜਿਹੜੇ ਜਿਹੜੇ ਇੱਦਾਂ ਕਰਦੇ ਆ, ਜਦ ਉਹ ਕਰਕੇ ਵੀ ਨਹੀਂ ਆਉਂਦੇ, ਉਹ ਦਿਖਾਵਾ ਵੀ ਉਹ ਕਰਦੇ ਆ ਜੀ, ਹੈ ਨਾ।
ਨਹੀਂ ਸਾਡੇ ਦਿਲ 'ਚ ਸੀਗਾ।
ਕਈ ਹੈਗੇ ਆ ਮੰਤਰੀ ਹੋ ਗਏ ਜਾਂ ਹੋਰ ਕਿੱਦਾਂ ਹੋ ਗਏ, ਕਰਦੇ ਆ ਬਹੁਤ ਲੋਕ ਇੱਦਾਂ ਕਰਦੇ, ਇਕੱਲੇ ਦਿਖਾਵਾ ਕਰਨ ਹੀ ਜਾਂਦੇ ਆ, ਹੈ ਨਾ। ਪਰ ਜਿਹੜੇ ਜਿਨ੍ਹਾਂ ਨੂੰ ਦਰਦ ਹੁੰਦਾ, ਜਿਵੇਂ ਹੁਣ ਮਨਕੀਰਤ ਵੀਰ ਬਹੁਤ ਵਧੀਆ ਕਰ ਰਿਹਾ, ਹੈ ਨਾ, ਵਧੀਆ ਉਹਨੇ ਜਮਾ ਉਹਨੂੰ ਪਤਾ ਨਹੀਂ ਕਿਵੇਂ ਉਹਦੇ 'ਤੇ ਪਰਮਾਤਮਾ ਦੀ ਚੱਲ ਕਿਰਪਾ, ਵਧੀਆ ਉਹ ਸਾਰਾ ਕੁਛ ਹੀ ਕਰੀ ਜਾਂਦਾ ਵੀ ਜੇ ਕੋਈ ਚੱਕਰ ਨਹੀਂ, ਮੈਂ ਵੀ ਪਲਾਟ ਵੀ ਵੇਚ ਦੂੰ ਕਹਿੰਦਾ ਮੈਂ, ਹੈ ਨਾ।
ਸਾਰੀ ਮਿਊਜ਼ਿਕ ਇੰਡਸਟਰੀ ਕਰ ਰਹੀ ਹੈ ਜੀ, ਸਾਰੀ ਮਿਊਜ਼ਿਕ ਇੰਡਸਟਰੀ।
ਤੇ ਲੋਕ ਤਾਂ ਉਹਨੂੰ ਪਤਾ ਕੀ ਕਰ ਰਹੇ ਜੀ, ਥੱਲੇ ਕਮੈਂਟਾਂ ਦੇ ਵਿੱਚ ਦੇਖਿਆ, ਦੇਖੋ ਮੈਂ ਕਿਸੇ ਦੀ ਆਪਾਂ ਤਰਫਦਾਰੀ ਨਹੀਂ ਕਰਦੇ, ਸਾਡਾ ਕੰਮ ਆ ਦੇਖੋ ਜੀ ਦੱਸਣਾ, ਲੋਕਾਂ ਤੱਕ ਗੱਲ ਪਹੁੰਚਾਉਣੀ ਸਾਡਾ, ਅਸੀਂ ਤੁਹਾਨੂੰ ਪੁੱਛਣਾ, ਤੁਸੀਂ ਸਾਨੂੰ ਦੱਸਣਾ, ਸਾਡਾ ਮਾਧਿਅਮ ਸੀਗਾ। ਪਰ ਲੋਕ ਉਹਨੂੰ ਪਤਾ ਕੀ ਕਹਿ ਰਹੇ ਆ, ਇਹ ਤਾਂ ਜੀ ਨਸ਼ੇ ਨਾਲ ਓਵਰਡੋਜ਼ ਆ, ਉਹ ਦੇਖੋ ਕਿਵੇਂ ਕੀ ਕਰੀ ਜਾਂਦਾ। ਉਹ ਯਾਰ ਬੰਦੇ ਨੇ ਕਹਾਰਾ ਨਾ।
ਉਹਨੂੰ ਨਸ਼ਾ ਇਹ ਹੋਇਆ ਵਾ ਵੀ ਮੈਂ ਸੇਵਾ ਦਾ ਹੋਇਆ ਵਾ, ਉਹਨੂੰ ਪਰਮਾਤਮਾ ਵੱਲੋਂ ਨਸ਼ਾ ਹੋਇਆ ਵਾ, ਉਹ ਨਸ਼ਾ ਨਹੀਂ।
ਹਾਂਜੀ ਹਾਂਜੀ, ਉਹ ਸਿਚੁਏਸ਼ਨ ਦੇਖ ਕੇ ਉਹਨੂੰ ਜੋਸ਼ ਚੜਿਆ ਹੋਇਆ ਵੀ ਮੈਂ ਇੱਥੇ ਹੈਲਪ ਕਰ,
ਹਾਂ, ਉੱਥੇ ਜੋਸ਼ ਚੜ੍ਹਦਾ ਹੀ ਜਾ ਕੇ ਹਰ ਇੱਕ ਨੂੰ, ਜਿਹੜਾ ਬੰਦਾ ਨਾ ਉੱਥੇ ਪਹੁੰਚ ਗਿਆ, ਜਿਹਦੇ ਕੋਲ ਕੁਛ ਹੈ ਨਹੀਂਗਾ, ਉਹ ਵੀ ਕਹੂ ਯਾਰ ਮੈਂ ਕੁਛ ਨਾ ਕੁਛ ਇਹਨਾਂ ਨੂੰ ਦੇ ਦਿਆਂ,
ਉਹ ਵੀ ਕਹਿੰਦਾ ਵੀ ਮੈਂ ਕੁਛ ਨਾ ਕੁਛ ਹੈਲਪ ਕਰਾਂ।
ਹਾਂ
ਜਿਵੇਂ ਮਰਜ਼ੀ
ਹਾਂਜੀ
ਬਿਲਕੁਲ, ਜੋਸ਼ ਆਉਂਦਾ ਵੀ ਜਦੋਂ ਅਗਲਾ ਆਪਦਾ ਘਰ, ਦੇਖੋ ਪੈਸਾ ਸਭ ਕੋਲੇ ਆ ਜੀ, ਪਰ
ਦੇਵਾਂ, ਉਹਨੂੰ ਅੰਦਰੋਂ ਜੋਸ਼ ਆਉਂਦਾ।
ਹਾਂਜੀ, ਸਹੀ
ਦਲੇਰੀ ਕਿਸੇ ਕਿਸੇ ਕੋਲੇ ਆ। ਰੁਪਈਆ ਵੀ ਕੱਢਣਾ ਹੋਵੇ ਨਾ, ਉਹਦੇ ਲਈ ਜਿਗਰਾ ਚਾਹੀਦਾ। ਤੇ ਅਗਲੇ ਨੇ ਕਰੋੜਾਂ ਰੁਪਈਆ, ਅਗਲਾ ਲੱਖਾਂ ਰੁਪਈਆ ਝੋਲੇ 'ਚ ਪਾ ਕੇ ਲੈ ਕੇ ਆਇਆ ਸੀ ਔਰ ਸ਼ਰੇਆਮ ਸਾਹਮਣੇ ਦੇ ਰਿਹਾ, ਕੋਈ ਲੁਕੋ ਕੇ ਨਹੀਂ।
ਸਹੀ, ਸਾਹਮਣੇ ਦੇ ਰਿਹਾ।
ਮੈਂ ਕਹਿੰਦਾ ਉਹ ਸਭ ਤੋਂ ਵੱਡੀ ਸੇਵਾ ਹੁੰਦੀ ਆ।
ਹਾਂਜੀ
ਕਮ ਸੇ ਕਮ ਤੁਹਾਨੂੰ ਇਹ ਤਾਂ ਪਤਾ ਲੱਗਿਆ ਵੀ ਤੁਹਾਡੇ ਥਰੂ ਜਾ ਕਿਹਨੂੰ ਰਿਹਾ।
ਹਾਂਜੀ
ਤੁਹਾਨੂੰ ਇਹ ਤਾਂ ਨਹੀਂ ਹੈ ਯਾਰ ਮੈਂ ਵੀ ਤੁਸੀਂ ਮੈਨੂੰ ਫੜਾਤਾ, ਯਾਰ ਮੈਂ ਗਾਂਹ ਦਿੱਤੇ ਹੋਣਗੇ, ਮਤਲਬ ਬੰਦੇ ਦੇ ਮਨ 'ਚ ਹੁੰਦਾ। ਪਰ ਤੁਸੀਂ ਆਪਣੀ ਸੇਵਾ ਕਰਤੀ ਆ, ਤੁਸੀਂ ਰੱਬ ਤੋਂ ਵੀ ਸੱਚੇ, ਆਪ ਤੋਂ ਵੀ ਸੱਚੇ।
ਹਾਂਜੀ ਹਾਂਜੀ ਹਾਂਜੀ
ਪਰ ਗੱਲ ਇਹ ਆ ਵੀ ਇਦਾਂ ਦੀਆਂ ਜਿਹੜੇ ਕਮੈਂਟ ਬਾਜ਼ੀਆਂ ਨੇ, ਜਿਵੇਂ ਇਹਨਾਂ ਨੇ ਦੱਸਿਆ ਕਮੈਂਟ ਬਾਜ਼ੀ, ਇਹ ਜਿਹੜੇ ਘਰੇ ਬੈਠ ਕੇ ਜਿਹਨੂੰ ਆਪਾਂ ਮੈਂ ਤਾਂ
ਥੋੜ੍ਹੇ ਹੁੰਦੇ ਥੋੜ੍ਹੇ ਬਹੁਤੇ ਹੁੰਦੇ ਆ ਉਹ ਬਸ ਉਹ, ਹੈ ਨਾ, ਜਿਨ੍ਹਾਂ ਨੂੰ ਕੰਮ ਹੀ ਇਹ ਆ ਬਸ, ਜਿਨ੍ਹਾਂ ਦਾ ਬਸ ਉੱਦਾਂ ਹੀ ਉਂਗਲੀ ਲਾਉਣੀ ਜਾਂ ਕਿਸੇ ਨੂੰ ਉੱਦਾਂ ਜਾਣ ਕੇ ਨੀਚਾ ਦਿਖਾਉਣਾ, ਹੈ ਨਾ।
ਹਾਂਜੀ। ਵੈਸੇ ਤਾਂ ਮਨ ਜੀਤੇ ਜੱਗ ਜੀਤ ਹੈ ਨਾ, ਆਪਾਂ ਜੱਗ ਨੂੰ ਜਿੱਤ ਨਹੀਂ ਸਕਦੇ। ਵੀ ਸਾਡਾ ਦੱਸਣਾ ਅਸੀਂ ਇਹ ਫਰਜ਼ ਸਮਝਿਆ ਵੀ ਅਸੀਂ ਦੱਸ ਦਈਏ, ਕਿਉਂਕਿ ਅਸੀਂ ਕਦੇ ਕੋਈ ਪੋਸਟ ਨਹੀਂ ਪਾਈ ਸੀਗੀ।
ਐਂ ਤਾਂ ਬਾਬੇ ਨਾਨਕ ਨੂੰ ਵੀ ਕਹਿਤਾ ਸੀ ਨਾ, ਜਿਵੇਂ ਕਹਿੰਦੇ
ਪੁੰਛ ਇਲਾਕੇ ਚੋਂ ਵੀ ਸਾਨੂੰ ਫੋਨ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਪੈਸੇ ਪਾਉਂਦੇ ਰਹਿੰਦੇ ਹਾਂ। ਵਿਚਾਰੇ ਗਰੀਬ ਪਰਿਵਾਰ ਨੇ, ਪੰਜ ਬੇਟੀਆਂ ਨੇ ਉਹਨਾਂ ਦੇ, ਤੇ ਉਹਨਾਂ ਨੂੰ ਵੀ ਅਸੀਂ ਹਰ ਸਾਲ ਥੋੜ੍ਹੀ ਥੋੜ੍ਹੀ ਮਦਦ ਅਸੀਂ ਭੇਜਦੇ ਰਹਿੰਦੇ ਹਾਂ। ਪਰ ਅਸੀਂ ਕਦੇ ਵੀ ਕਦੇ ਵੀ ਕਿਸੇ ਚੈਨਲ ਤੇ ਅੱਜ ਵੀ ਅਸੀਂ ਕਮੈਂਟ ਆਏ ਕਰਕੇ ਦੱਸਦਾ ਨਹੀਂ, ਅਸੀਂ ਕਿਤੇ ਨਹੀਂ ਦੱਸਦੇ।
ਨਹੀਂ, ਇਹ ਤਾਂ ਗਾਇਬ।
ਨਹੀਂ, ਉਹ ਪਰਮਾਤਮਾ ਦੀ ਗੱਲ ਹੁੰਦਾ।
ਦੇਖੋ ਜੀ, ਜੋ ਆਪਣਾ ਜੋ ਬਾਈ ਜੀ ਆਪਣਾ ਫਰਜ਼ ਹੈ, ਉਹ
ਹਾਂਜੀ ਹਾਂਜੀ,
ਹਾਂਜੀ
ਆਪਾਂ ਕਰਦੇ ਰਹਿਣਾ ਚਾਹੀਦਾ। ਦੇਖੋ ਕਹਿੰਦੇ ਹੁੰਦੇ ਨਾ ਵੀ ਹਾਥੀ ਲੰਘਦਾ ਰਹਿੰਦਾ, ਤੇ ਮੈਂ ਉਹ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ। ਪਰ ਕੈਨੇਡਾ ਆਏ ਹੋ ਜੀ, welcome. ਕਿਵੇਂ ਲੱਗ ਰਿਹਾ ਜੀ? ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ ਮੌਸਮ ਦੀ ਤਬਦੀਲੀ ਜਾਂ ਕਿਵੇਂ ਲੱਗ
ਬਹੁਤ ਵਧੀਆ ਜੀ ਮੌਸਮ।
ਅੱਜ ਤੋਂ ਮੈਂ ਕਹਿੰਦਾ ਜੀ ਅਸੀਂ ਪਹਿਲੀ ਵਾਰ 13 ਚ ਆਏ ਸੀ, ਉਦੋਂ ਨਾਲੋਂ ਕੈਨੇਡਾ ਥੋੜ੍ਹਾ ਬਦਲਿਆ ਲੱਗਦਾ। ਹੁਣ ਥੋੜ੍ਹੀਆਂ ਮੱਖੀਆਂ ਵੀ ਆ ਗਈਆਂ, ਮੱਛਰ ਵੀ ਆ ਗਿਆ।
ਗਰਮੀ ਵੀ ਹੋ ਗਈ ਥੋੜੀ ਜਿਹੀ।
ਉਦੋਂ ਬੜਾ ਠੰਡਾ ਠੰਡਾ ਹੁੰਦਾ ਸੀ, ਹੁਣ ਪਤਾ ਨਹੀਂ ਗਰਮੀ ਗੁਰਮੀ ਕਿੱਧਰੋਂ ਨਾਲ ਹੀ ਆ ਗਈ, ਪਤਾ ਨਹੀਂ ਪੰਜਾਬੀਆਂ ਦੇ ਨਾ ਤੇ ਸਾਰੇ ਮੌਸਮੀ।
ਸਾਡੇ ਲੋਕ ਵੱਧ ਗਏ ਤੇ ਸਭ ਕੁਝ ਜੋ ਅਸੀਂ ਆਏ ਆ।
ਉੱਥੇ ਜਿਹੜਾ ਕਹੇ ਜੇ ਜਿੱਥੋਂ ਅਸੀਂ ਉੱਥੋਂ ਆਏ, ਜੇ ਆਪਣੇ ਜਿਹੜੇ ਨਾਲ ਸਾਡੇ ਮੁੰਡੇ ਹੋਰ ਰਹਿੰਦੇ, ਤੁਸੀਂ ਤਾਂ ਠੰਡ 'ਚ ਚਲੇ ਗਏ, ਹੁਣ ਪਤਾ ਵੀ ਠੰਡ ਹਲੇ ਵੀ ਇੱਥੇ ਵੀ ਤਰੇਲੀਆਂ ਆਈ ਜਾਂਦੀਆਂ ਨਾ, ਵੀ ਠੰਡੇ ਮੌਸਮ ਚਲੇ ਗਏ ਹੈ ਨਾ। ਉੱਥੇ ਤਾਂ ਬਾਹਲੀ ਜ਼ਿਆਦਾ ਗਰਮੀ ਆ ਤੇ ਇੱਥੇ ਚਲੋ ਫਿਰ ਵੀ ਥੋੜ੍ਹਾ ਜਿਹਾ ਹੈਗਾ ਵੀ।
ਸੋ ਹੁਣ ਗੱਲ ਕਰਦੇ ਹਾਂ ਭਾਜੀ ਆਪਾਂ ਮੇਲੇ ਦੀ।
ਬਿਲਕੁਲ
13 ਸਤੰਬਰ ਨੂੰ ਮੇਲਾ ਹੋਣ ਜਾ ਰਿਹਾ ਸੀ, ਵੁੱਡਬਾਈਨ ਪਾਰਕ ਦੀ ਮਾਲ ਦੇ ਵਿੱਚ ਮੇਲਾ ਹੋ ਰਿਹਾ, ਉਹ ਤੁਸੀਂ ਵੈਸੇ ਦੱਸ ਹੀ ਦਿੱਤਾ ਹੋਣਾ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣਾ ਸੀ। ਆਪਾਂ ਮੇਲੇ ਦੀਆਂ ਰੌਣਕਾਂ ਨੂੰ ਬੰਨ੍ਹ ਕੇ ਰੱਖਣਾ, ਇਦਾਂ ਹੀ ਬਰਕਰਾਰ ਰੱਖਣਾ। ਪੰਜਾਬ 'ਚ ਵੀ ਮੇਲੇ ਬਰਕਰਾਰ ਰੱਖਣੇ ਆ, ਇੱਥੇ ਵੀ ਬਰਕਰਾਰ ਰੱਖਣੇ ਆ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਗਾਣਾ ਸੁਣਾਈਏ ਹੁਣ ਮੇਲੇ ਤੇ ਕਿਹੜਾ?
ਜਿਹੜਾ ਨਵਾਂ, ਜਿਹੜਾ ਹੁਣੇ ਆਪਾਂ ਸੁਣ ਰਹੇ ਸੀ ਨਾ, ਜਿਹੜਾ ਮੇਲੇ ਤੇ ਕੋਈ ਨਵੇਂ ਜਿਹੜੀਆਂ ਚੀਜ਼ਾਂ ਲੈ ਕੇ ਆਏ ਹੋ ਲੋਕਾਂ ਦੇ ਰੂਬਰੂ ਕਰਨੀਆਂ, ਉਹਨਾਂ ਚੋਂ ਕੋਈ ਦੋ ਲਾਈਨਾਂ।
ਹਾਂਜੀ ਹਾਂਜੀ ਹਾਂਜੀ, ਉਹੀ ਇਹ ਗੱਲ ਵੀ ਜਿੱਤੇ ਤਾਂ ਜਾਂਦੇ ਨਹੀਂ ਬੇਗੀਆਂ ਗੋਲਿਆਂ ਕੋਲ ਹਨਾ।
ਹਾਂਜੀ ਹਾਂਜੀ ਹਾਂਜੀ।
ਹੋ ਬੇਗੀਆਂ ਗੋਲਿਆਂ ਕੋਲੋਂ ਜੱਕੇ ਜਿੱਤ ਨਹੀਂ ਹੁੰਦੇ, ਹੋ ਮਾੜੀਆਂ ਨੀਤਾਂ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ। ਹੋ ਬਿਨ ਜਿਗਰੇ ਤੋਂ ਹੱਥ ਬਲਦੀ ਵਿੱਚ ਪੈਂਦੇ ਨਹੀਂ ਹੁੰਦੇ, ਹੋ ਪੈਂਦੇ ਨਹੀਂ ਹੁੰਦੇ। ਓਏ ਅਣਖੀ ਬੰਦੇ ਨਾਲ ਕਤੀੜਾਂ ਓਏ ਖੈਂਦੇ ਨਹੀਂ ਹੁੰਦੇ, ਓਏ ਅਣਖੀ ਬੰਦੇ ਨਾਲ ਕਤੀੜਾਂ ਓਏ ਖੈਂਦੇ ਨਹੀਂ ਹੁੰਦੇ। ਮਿਹਨਤ ਕਰਨੀ ਪੈਂਦੀ ਉੱਚੇ ਰੁਤਬੇ ਪਾਉਣ ਲਈ, ਹੋ ਜ਼ੋਰ ਕਈਆਂ ਦਾ ਲੱਗਿਆ ਓਏ ਸਾਨੂੰ ਥੱਲੇ ਲਾਉਣ ਲਈ। ਹੋ ਕਾਮਾਂ ਕੋਲੋਂ ਕਦੇ ਬਨੇਰੇ ਢਹਿੰਦੇ ਨਹੀਂ ਹੁੰਦੇ, ਹੋ ਢਹਿੰਦੇ ਨਹੀਂ ਹੁੰਦੇ। ਓਏ ਅਣਖੀ ਬੰਦੇ ਨਾਲ ਕਤੀੜਾਂ ਓਏ ਖੈਂਦੇ ਨਹੀਂ ਹੁੰਦੇ।
ਕਿਆ ਬਾਤ ਆ ਜੀ, ਇਹ ਤਾਂ ਉਹ ਕਹਿੰਦਾ ਦਾ ਜਵਾਬ ਹੀ ਇੱਕ ਤਰ੍ਹਾਂ ਦਾ ਦਿੱਤਾ।
ਨਹੀਂ, ਇਹ ਸਾਡਾ ਗਾਣਾ ਆਇਆ ਸੀ ਪਹਿਲਾਂ।
ਤੇ ਨਹੀਂ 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 ਨਹੀਂ, ਤੇ ਇੱਕ ਕੋਈ ਦੁਗਾਣਾ ਜਿਹੜੀ ਜਾਂ ਬੋਲੀ ਉਹ ਦੋ।
ਦੁਗਾਣਾ, ਹਾਂਜੀ, ਦੁਗਾਣਾ ਸੁਣਾ, ਸਾਡਾ ਕਾਫੀ ਫੇਮਸ ਗੀਤ ਹੈ ਜੀ ਸਦਾ ਬਹਾਰ ਗਾਣਾ, ਉਹ ਸੁਣਾ ਦਿੰਦੇ ਹਾਂ।
ਹਾਂਜੀ ਹਾਂਜੀ।
ਗਾਣੇ ਤਾਂ ਹੋਰ ਵੀ ਕਾਫੀ ਵਧੀਆ। ਹੋ ਇੱਥੋਂ ਹੀ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲੀ,
ਬੋਲੀ ਵੀ ਕੋਈ ਪਾ ਦੇਵੇ ਸ਼ੌਕੀਨਾ ਕੈਂਠੇ ਵਾਲਿਆ,
ਹੋ ਗਿੱਧੇ ਵਿੱਚ ਰੌਣਕਾਂ ਲਾ ਜਾ ਨੀ ਤੂੰ ਝਾਂਜਰ ਨੂੰ ਛਣਕਾ ਜਾ, ਬਹੁਤੇ ਨਖਰੇ ਵਾਲੀ, ਇੱਥੋਂ ਹੀ ਨੱਚਦੀ ਆ ਜਾ ਨੀ ਗੁਲਾਬੀ ਲਹਿੰਗੇ ਵਾਲੀ।
ਗਿੱਧੇ ਵਿੱਚ ਧਮਾਲਾਂ ਪਾ ਦੂੰ, ਧੂੜਾਂ ਅੰਬਰਾਂ ਤਾਈਂ ਚੜਾ ਦੂੰ, ਜਦੋਂ ਗੇੜਾ ਇੱਕ ਲਾ ਲਿਆ। ਬੋਲੀ ਵੀ ਕੋਈ ਪਾ ਦੇਵੇ ਸ਼ੌਕੀਨਾ ਕੈਂਠੇ ਵਾਲਿਆ।
ਹੋ ਮਣ ਕੇ ਮਣ ਕੇ ਮਣ ਕੇ ਨੀ ਮਿੱਤਰਾਂ ਦਾ ਮੱਚੇ ਕਾਲਜਾ, ਮੱਚੇ ਕਾਲਜਾ ਨੀ ਜਦੋਂ ਹਿੱਕ ਤੇ ਜੰਜੀਰੀ ਛਣਕੇ।
ਇੱਕ ਬਾਈ ਹੋਰ ਗੱਲ, ਮੈਂ ਗੱਲਾਂ 'ਚ ਮੈਨੂੰ ਥੋੜੀ ਦੁਗਾਣਾ ਜਦੋਂ ਤੁਸੀਂ ਗਾ ਰਹੇ ਸੀ ਮੈਨੂੰ ਦੇਖ ਕੇ ਆ ਵੀ ਤੇ ਅੱਗੇ ਇਹ ਕਲਚਰ ਮਤਲਬ ਬਹੁਤ ਸੀ ਦੁਗਾਣਾ ਜੋੜੀ ਦਾ ਜੀ, ਵਿੱਚ ਜੇ ਥੋੜਾ ਜਿਹਾ ਥੰਮ ਗਿਆ ਸੀ ਸਿੰਗਲ ਜਿਵੇਂ ਕਿ ਸੋਲੋ। ਅੱਜ ਕੱਲ ਮੇਰੇ ਹਿਸਾਬ ਨਾਲ ਫੇਰ ਦੁਬਾਰਾ ਇਹ ਜਿਹੜਾ ਜੀ ਕਹਿੰਦੇ ਹੁੰਦੇ ਉੱਠ ਖੜਿਆ, ਤੇ ਤੁਸੀਂ ਇਹਦੇ ਨਾਲ ਕਿੰਨਾ ਕੁ ਐਗਰੀ ਕਰਦੇ ਹੋ?
ਡਿਊਟ ਦਾ ਜੀ ਡਿਊਟ
ਹਾਂਜੀ,
ਡਿਊਟ ਭਾਜੀ ਸਦਾ ਬਹਾਰ ਆ, ਡਿਊਟ ਖਤਮ ਨਹੀਂ ਹੁੰਦਾ ਨਾ, ਰਹਿੰਦੀ ਦੁਨੀਆ ਤੱਕ ਡਿਊਟ ਰਹੂਗਾ ਹੀ ਰਹੂਗਾ, ਕਿਉਂਕਿ ਡਿਊਟ ਜਿਹੜੀ ਗਾਇਕੀ ਆ ਉਹਨੂੰ ਵੱਖਰੀ ਤੌਰ ਤੇ ਪਸੰਦ ਕੀਤਾ ਜਾਂਦਾ।
ਕਿਉਂਕਿ ਜੇ ਅੱਜ ਤੋਂ ਆਪਾਂ 10-15 ਸਾਲ ਪੁਰਾਣੀ ਗੱਲ ਕੀਤੀ ਜਾਵੇ, ਉਦੋਂ ਬੜਾ ਕੁਝ ਹੁੰਦਾ ਸੀ ਜੋ ਤੋਂ ਪਹਿਲਾਂ 95, ਉਦੋਂ ਤਾਂ ਚਲੋ ਆਉਂਦੇ ਡਿਊਟ Song ਸੀਗੇ, ਕਿਉਂਕਿ ਇੱਕ ਉਹ ਹੁੰਦਾ ਨਾ, ਇੱਕ ਹਨੇਰੀ ਜਿਹੀ ਆਉਂਦੀ ਆ, ਕਦੇ ਸਿੰਗਲ ਦੀ, ਕਦੇ ਫਿਰ ਡਿਊਟ ਦੀ, ਕਦੇ ਕਿਵੇਂ।
ਹਾਂਜੀ, ਕਦੇ ਡਿਊਟ ਦੀ, ਕਦੇ ਸਿੰਗਲ ਦੀ।
ਪਰ ਜਿਹੜਾ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਡਿਊਟ ਜੋੜੀਆਂ ਜਿਹੜੀਆਂ ਜ਼ਿਆਦਾ ਪ੍ਰਫੁੱਲਤ ਹੋ ਰਹੀਆਂ, ਚਲੋ ਜਿਹੜੇ ਆਪਾਂ ਟੌਪ ਲੈਵਲ 'ਤੇ ਜਿਹਨੂੰ ਆਪਾਂ ਕਹਿ ਦਈਏ ਉਹ ਤਾਂ ਛੱਡ ਦਈਏ, ਨਾਰਮਲ ਜੇ ਆਪਾਂ ਜਿਹੜੇ ਆਮ ਰੇਂਜ 'ਚ ਆਪਾਂ ਸਾਰੇ ਆਉਂਦੇ ਹਾਂ ਤੇ ਉਹਦੇ ਵਿੱਚ ਜੇ ਆਪਾਂ ਦੇਖਿਆ ਜਾਵੇ, ਮੇਰੇ ਹਿਸਾਬ ਨਾਲ ਡਿਊਟ ਗਾਣੇ ਜੇ ਕਿਸੇ ਨਾਲ ਕਿਸੇ ਦਾ ਆ ਜਾਂਦਾ ਤੇ ਉਹ ਮੈਂ ਕਹਿੰਦਾ ਜੀ ਬਾ ਕਮਾਲ ਕਰ ਜਾਂਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਗਾਣਾ ਤਾਂ ਬਸ ਡਿਊਟ ਦਾ ਕਾਫੀ ਜਿਵੇਂ ਪਹਿਲਾਂ ਪੁਰਾਣੇ ਤੋਂ ਲੈ ਕੇ ਵੀ ਡਿਊਟ ਗਾਇਕੀ ਵੱਖਰੀ ਹੈ ਜੀ। ਡਿਊਟ ਚੱਲਦਾ ਰਹਿੰਦਾ ਸਦਾ ਬਹਾਰ ਗਾਣਾ। ਜਿਹੜੇ ਸੋਲੋ ਗਾਇਕੀ ਆ ਉਹਦੇ ਵਿੱਚੋਂ ਜੇ ਕੇਰਾਂ ਕੋਈ ਠੱਲ ਪੈ ਗਈ ਨਾ ਕਿਸੇ ਦਾ ਗਾਣਾ 1-2 ਸਾਲ ਗੈਪ ਪੈ ਗਿਆ, ਉਹ ਰਹਿ ਜਾਂਦਾ ਵੀ ਗਾਣਾ, ਪਰ ਚੱਲਦਾ ਰਹਿੰਦਾ ਸੀ ਸਦਾ ਬਹਾਰ। ਇਹ ਸਦਾ ਬਹਾਰ ਗਾਇਕੀ ਹੈ ਡਿਊਟ ਦੀ।
ਪਰ ਮੇਰੇ ਹਿਸਾਬ ਨਾਲ ਜੇ ਡਿਊਟ ਜੋੜੀ ਦੀ ਆਪਾਂ ਗੱਲ ਕੀਤੀ ਜਾਵੇ, ਇਹ ਦੂਜਿਆਂ ਨਾਲੋਂ ਵਿਆਹ ਸ਼ਾਦੀ ਮੈਂ ਕਹਿੰਦਾ ਡਿਊਟ ਜੋੜੀ ਨੂੰ ਜ਼ਿਆਦਾ ਆਉਂਦੀਆਂ ਹੋਣੀਆਂ ਜੀ ਜਾਂ ਪ੍ਰੋਗਰਾਮ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਮੇਲਿਆਂ ਦੇ ਪ੍ਰੋਗਰਾਮ, ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਅਸੀਂ ਬਹੁਤ ਵਧੀਆ ਤਰੀਕੇ ਨਾਲ ਆਉਂਦੇ ਹਾਂ। ਬਹੁਤ ਹੀ ਸਾਨੂੰ ਪਿਆਰ ਕਰਦੇ ਆ ਪੰਜਾਬੀ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਇੰਨਾ ਪਿਆਰ ਸਾਨੂੰ ਦਿੱਤਾ ਉਹਨਾਂ ਨੇ। ਅਸੀਂ ਜਦੋਂ ਤੋਂ ਅਸੀਂ ਗਾਇਕੀ ਸਟਾਰਟ ਕੀਤੀ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਸਾਨੂੰ ਮਹਾਰਾਜ ਨੇ ਵੀ ਬਰਕਰਾਰ ਰੱਖਿਆ ਤੇ ਸਰੋਤਿਆਂ ਨੇ ਵੀ ਬਰਕਰਾਰ ਰੱਖਿਆ।
ਬਸ ਚੱਲਦਾ ਰਹੇ ਜੀ ਕੰਮ, ਖੜੇ ਨਾ, ਪਰ ਬਸ ਚੱਲਦਾ ਚਾਹੇ ਥੋੜ੍ਹਾ ਥੋੜ੍ਹਾ ਚੱਲਦਾ ਰਹੇ, ਚੱਲੀ ਜਾਵੇ
ਹਾਂਜੀ,
ਕਹਿੰਦਾ ਹੁੰਦੇ ਆ ਵੀ ਪ੍ਰਮਾਤਮਾ ਰੋਟੀ ਪਾਣੀ ਚਲਾਈ ਜਾਵੇ ਜੀ, ਬਾਕੀ ਤਾਂ
ਬਸ, ਹਨਾ, ਰੁਕੇ ਨਾ ਕੰਮ। ਹਾਂ
ਚਲਾਈ ਜਾਵੇ ਇੰਨਾ ਹੀ ਬਹੁਤ ਆ।
ਚਲੋ
ਹਾਂਜੀ
ਹਾਂਜੀ ਹਾਂਜੀ, ਬਸ
ਉੱਤੇ ਥੱਲੇ ਤਾਂ ਚੱਲਦਾ ਹੀ ਰਹਿੰਦਾ।
ਹਾਂਜੀ
ਉਹ ਦਾਤੇ ਦੀ ਕਿਰਪਾ ਚੱਲੀ ਵੀ ਜਾਂਦਾ, ਵਧੀਆ ਚੱਲੀ ਜਾਂਦਾ। ਹਾਂਜੀ ਤੇ
ਸੋ ਲਾਉਂਗੇ ਜੀ ਫਿਰ ਰੌਣਕਾਂ। Thank you ਬਹੁਤ ਮਾ ਜੀ, thank you.
ਹਾਂਜੀ
ਹਾਂਜੀ ਹਾਂਜੀ ਬਹੁਤ
ਹਾਂਜੀ,
ਹਾਂਜੀ, ਟਰੱਕ ਸ਼ੋਅ ਵੀ ਹੋ ਰਿਹਾ, ਟਰੱਕਾਂ ਵਾਲਾ ਗਾਣਾ ਤੁਸੀਂ ਇੱਕ ਸੁਣਾ ਦਿਓ।
ਹਾਂਜੀ ਹਾਂਜੀ ਟਰੱਕਾਂ ਵਾਲਾ ਗਾਣਾ ਸੀ ਮੇਰਾ ਆਇਆ ਸੀਗਾ ਜੀ।
ਹਾਂਜੀ।
ਨੀ ਜੱਟ ਤੇਰੇ ਉੱਤੇ ਹੋ ਗਿਆ ਦਿਆਲ ਜੱਟੀਏ, ਹੋ ਤੂੰ ਵੀ ਜਰਾ ਕਰ ਲੈ ਖਿਆਲ ਜੱਟੀਏ। ਸ਼ੀਸ਼ੇ ਨਾਲ ਬੰਨੀਆਂ ਪਰਾਂਦੀਆਂ, ਹੋ ਟਾਇਰਾਂ 'ਚ ਪਵਾ ਤੇ ਲੈ ਵੀਲ ਨੀ। ਹੋ ਬੱਲੀਏ ਟਰੱਕਾਂ ਦੇ ਸ਼ੌਕੀਨ ਨੂੰ, ਹੋ ਲਿਆ ਤੇਰੇ ਨਖਰੇ ਨੇ ਕੀਲ ਨੀ। ਬੱਲੀਏ ਟਰੱਕਾਂ ਦੇ ਸ਼ੌਕੀਨ ਨੂੰ, ਹੋ ਲਿਆ ਤੇਰੇ ਨਖਰੇ ਨੇ ਕੀਲ ਨੀ। ਹੋ ਪਿੰਡ ਆਪਣੇ ਦੇ ਵਿੱਚ ਬੱਲੀਏ, ਹੋ ਪੂਰੀ ਐਸ਼ ਕਰਦਾ ਏ ਜੱਟ ਨੀ। ਇੱਕੋ ਰਹਿ ਗਿਆ ਏ ਖਾਬ ਲੱਕੀ ਸ਼ਾਹ ਦਾ, ਆਪਾਂ ਪਾਉਣੇ ਆ ਕੈਨੇਡਾ ਚ ਟਰੱਕ ਨੀ। ਉਹ ਭੁੱਲਰਾਂ ਦਾ ਪੰਮਾ ਕਹਿੰਦਾ ਠਹਿਰ ਜਾ, ਉਹਦੀ ਹੋਣੀ ਆ ਟਰੂਡੋ ਨਾਲ ਡੀਲ ਨੀ। ਉਹ ਬੱਲੀਏ ਟਰੱਕਾਂ ਦੇ ਸ਼ੌਕੀਨ ਨੂੰ, ਹੋ ਲਿਆ ਤੇਰੇ ਨਖਰੇ ਨੇ ਕੀਲ ਨੀ।
ਨੀ।
ਕਿਆ ਬਾਤ ਆ ਜੀ, ਬਹੁਤ ਖੂਬ।
Thank you ਜੀ।
ਸੋ ਤੁਸੀਂ ਦੇਖਿਆ ਇਸ ਦੋਗਾਣਾ ਜੋੜੀ ਔਰ ਜਿਨ੍ਹਾਂ ਨੇ ਦੱਸਿਆ ਵੀ 13 ਤਰੀਕ ਨੂੰ ਲਾਵਾਂਗੇ ਰੌਣਕਾਂ, ਔਰ ਰੌਣਕਾਂ ਤੁਸੀਂ ਦੇਖ ਹੀ ਲਈਆਂ, ਚਾਹੇ ਬੋਲੀਆਂ ਦੇ ਰੂਪ 'ਚ, ਚਾਹੇ ਟਰੱਕਾਂ ਵਾਲਿਆਂ ਦੇ, ਹਰ ਇੱਕ ਕਹਿੰਦੇ ਹੁੰਦੇ ਪੱਖ ਨੂੰ ਰੱਖ ਕੇ ਉਹਨਾਂ ਨੇ ਗਾਣੇ ਬਣਾਏ ਹੋਏ ਆ ਔਰ ਨਵੇਂ ਨਵੇਂ ਵੀ ਗਾਣੇ ਲੈ ਕੇ ਆਏ ਆ। ਸੋ ਇਹ ਤਾਂ ਉਦੋਂ ਹੀ ਸੁਣੋਗੇ ਜਦੋਂ ਉਸ ਮੇਲੇ 'ਚ ਪਹੁੰਚੋਗੇ, ਮੇਲੇ ਦਾ ਹਿੱਸਾ ਬਣੋ ਔਰ ਆਪਦਾ ਬਣਦਾ ਜਿਹੜਾ ਯੋਗਦਾਨ ਆ, ਤਿਲ ਫੁੱਲ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਉੱਥੇ ਫੰਡ ਰੇਜ਼ਿੰਗ ਵੀ ਹੋਣੀ ਆ, ਕਿਉਂਕਿ ਪੰਜਾਬ ਦੇ ਹੜ੍ਹਾਂ ਦੇ ਕਰਕੇ ਉੱਥੇ ਬਾਈ ਉਹਨਾਂ ਨੇ ਕਿਹਾ ਵੀ ਉੱਥੇ ਆਪਾਂ ਫੰਡ ਰੇਜ਼ਿੰਗ ਕਰਾਂਗੇ, ਕਿਉਂਕਿ ਟਿਕਟ ਕੋਈ ਨਹੀਂ, ਮੇਲਾ ਫ੍ਰੀ ਆ ਬਿਲਕੁਲ। ਇਸ ਕਰਕੇ ਉੱਥੇ ਆਓ, ਆਪਣਾ ਬਣਦਾ ਜਿਹੜਾ ਦਸਵੰਧ ਹੈ ਉਹ ਉੱਥੇ ਆ ਕੇ ਕੱਢੋ ਤੇ ਨਾਲੇ ਮੇਲੇ ਦੀਆਂ ਰੌਣਕਾਂ ਮਾਣੋ ਔਰ ਬਾਈ ਹੁਣਾਂ ਨੂੰ ਆ ਕੇ ਦੁਗਾਣਾ ਜੋੜੀ ਨੂੰ ਇਹਨਾਂ ਦਾ ਵੀ ਆਨੰਦ ਮਾਣੋ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Brampton, Canada.